ਮਾਨਸਾ ਜ਼ਿਲ੍ਹੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਮਾਨਸਾ ਜ਼ਿਲ੍ਹੇ ਦੇ ਸਪਾ ਸੈਂਟਰਾਂ ਵਿਖੇ ਅਚਨਚੇਤ ਚੈਕਿੰਗ ਕੀਤੀ ਗਈ। ਇਸ ਚੈਕਿੰਗ ਮੁਹਿੰਮ ਦੌਰਾਨ ਐਸਪੀ ਜਸਕੀਰਤ ਸਿੰਘ ਅਹੀਰ ਵੱਲੋਂ ਕਿਹਾ ਗਿਆ ਕਿ ਉਹਨਾਂ ਪਹਿਲ ਦੇ ਆਧਾਰ ਤੇ ਇਨ੍ਹਾਂ ਸਪਾ ਸੈਂਟਰਾਂ ਦਾ ਇਹ ਮੁਆਇਨਾ ਕੀਤਾ ਕਿ ਇੱਥੇ ਨਸ਼ਿਆਂ ਦੀ ਵਰਤੋਂ ਤਾਂ ਨਹੀਂ ਕੀਤੀ ਜਾ ਰਹੀ ਅਤੇ ਦੂਜਾ ਉਹਨਾਂ ਸਪਾ ਸੈਂਟਰ ਦੇ ਮਾਲਕਾਂ ਨੂੰ ਤਕੀਦ ਕੀਤੀ ਕਿ ਉਹ ਆਪਣੇ ਮੁਲਾਜ਼ਮਾਂ ਦੀ ਪੂਰੀ ਵੈਰੀਫਿਕੇਸ਼ਨ ਕਰਵਾ ਕੇ ਕੰਮ ਤੇ ਰੱਖਣ ਅਤੇ ਉਹਨਾਂ ਨਾਲ ਹੀ ਇਹ ਵੀ ਕਿਹਾ ਕਿ ਉਹਨਾਂ ਦੇ ਜਿਹੜੇ ਗਾਹਕ ਹੁੰਦੇ ਹਨ, ਉਹਨਾਂ ਦੀ ਵੀ ਰਜਿਸਟਰ ਵਿੱਚ ਐਂਟਰੀ ਹੋਣੀ ਚਾਹੀਦੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਅਸੀਂ ਪੁਰਜੋਰ ਮਿਹਨਤ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਸਰਪ੍ਰਾਈਜ਼ ਫੈਕਟਰ ਰੱਖਣ ਲਈ ਵੱਖ-ਵੱਖ ਏ- ਅ, ਜਗ੍ਹਾ ਦੇ ਉੱਤੇ ਅਸੀਂ ਡੇਲੀ ਰੇਡ ਕਰ ਰਹੇ ਹਾਂ। ਉਸੇ ਤਹਿਤ ਅੱਜ ਸਾਨੂੰ ਅ, ਅਸੀਂ ਅ, ਜਿਹੜੇ ਮਾਨਸਾ ਏਰੀਆ ਦੇ ਵਿੱਚ ਕੋਈ ਹੁੱਕਾ ਬਾਰ, ਕੋਈ ਸਪਾ ਸੈਂਟਰ ਜਾਂ ਕੋਈ ਹੋਰ ਇਹੋ ਜਿਹੇ ਜਿਹੜੇ ਅ, ਜਗ੍ਹਾ ਨੇ ਜਿੱਥੇ ਨਸ਼ੇ ਦਾ ਵਪਾਰ ਹੋ ਸਕਦਾ, ਉਹ ਦੀਆਂ ਅਸੀਂ ਚੈਕਿੰਗ ਕੀਤੀ ਹੈ। ਅੱਜ ਇਹਦੇ ਵਿੱਚ ਅਸੀਂ ਕਾਫੀ ਫੋਰਸ ਲਗਾਈ ਗਈ ਹੈ। ਪੂਰੇ ਮਾਨਸਾ ਜ਼ਿਲ੍ਹੇ ਦੇ ਜਿੰਨੇ ਵੀ ਇਹੋ ਜਿਹੇ ਏਰੀਏ ਸੀ, ਉਹ ਚੈੱਕ ਕੀਤੇ ਗਏ ਨੇ ਤੇ ਹਾਲੇ ਤੱਕ ਇਹਦੇ ਵਿੱਚ ਕੋਈ ਸਾਨੂੰ ਅ, ਇਤ- ਇਤਜਾ- ਇਤਰਾਜ਼ਯੋਗ ਗੱਲ ਨਹੀਂ ਮਿਲੀ।
ਸਰ, ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ ਸਪਾ ਜਾਂ ਸੈਂਟਰ ਜਾਂ ਹੁੱਕਾ ਬਾਰ ਨੂੰ ਕੀ?
ਇਹੋ ਜਿਹੇ ਜਿਹੜੇ ਸੈਂਟਰ ਨੇ, ਉਹਨਾਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਕਿ ਇੱਕ ਤਾਂ ਉਹ ਵਿਦ ਲਾਇਸੈਂਸ ਜਿਹੜਾ ਹੈ ਆਪਣਾ ਪ੍ਰੋਪਰ ਲਾਇਸੈਂਸ ਦੇ ਤਹਿਤ ਕੰਮ ਕਰਨ ਤੇ ਉਹਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਕੰਮ ਉਹ ਨਾ ਕਰਨ। ਜਿੰਨੇ ਵੀ ਕੋਈ ਉਹਨਾਂ ਦੇ ਕੋਲ ਗਾਹਕ ਆਉਂਦੇ ਨੇ, ਉਹਨਾਂ ਦਾ ਪ੍ਰੋਪਰ ਐਂਟਰੀ ਰੱਖਣ। ਜਿੰਨੇ ਉਹਨਾਂ ਨੇ EMPLOYEES ਰੱਖੇ ਨੇ, ਉਹਨਾਂ ਦੀ ਐਂਟਰੀ ਕਰੋ, ਪੁਲਿਸ ਵੈਰੀਫਿਕੇਸ਼ਨ ਕਰਾਓ ਤੇ ਕਿਸੇ ਵੀ ਹਾਲਤ ਦੇ ਵਿੱਚ ਨਸ਼ੇ ਦਾ ਜਾਂ ਕੋਈ ਵੀ ਗੈਰ ਕਾਨੂੰਨੀ ਕੰਮ ਉੱਥੇ ਨਾ ਕਰਿਆ ਜਾਵੇ।
ਸਰ, ਅੱਜ ਸਪਾ ਸੈਂਟਰ ਵਿੱਚ ਰੇਡ ਕੀਤੀ ਗਈ ਹੈ, ਕੀ ਇਹਨਾਂ ਦੀ ਸੀਸੀਟੀਵੀ ਵੀਡੀਓ ਵੀ ਲ- ਲਈ ਜਾਵੇਗੀ ਜਾਂ ਇਕੱਲੀ ਚੈਕਿੰਗ ਕਰਕੇ ਹੀ ਛੱਡ ਦਿੱਤਾ ਜਾਵੇਗਾ?
ਇਹਦੇ ਬਾਰੇ ਪੂਰੇ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ ਕਿ ਇਹਦੇ ਵਿੱਚ ਜੇ ਹਾਲੇ ਜਿਹੜੀ ਚੈਕਿੰਗ ਕੀਤੀ ਉਹਦੇ 'ਚ ਨਸ਼ੇ ਦਾ ਕੁਝ ਨਹੀਂ ਆਇਆ, ਪਰ ਇਹਨਾਂ ਦਾ ਪ੍ਰੋਪਰ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਲਾਂਗੇ ਕਿ ਕੋਈ ਪਹਿਲਾਂ ਹੈ ਨਾ ਕੁਝ ਇਹੋ ਜਿਹਾ ਕੰਮ ਕਰ ਰਿਹਾ।
ਸਰ, ਇਹਨਾਂ ਦੇ ਸੈਂਟਰ ਆਏ ਨੇ, ਇਹਨਾਂ ਦੇ ਉੱਪਰ ਰੂਮ ਰੱਖ ਕੇ ਧੰਦੇ ਵੀ ਚਲਾਏ ਜਾ ਰਹੇ ਨੇ ਸਰ ਇਹਨਾਂ ਦੇ।
ਹੂੰ ਹੂੰ ਇਹ ਚੀਜ਼ ਦੇ ਅਸੀਂ ਪ੍ਰੋਪਰ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ।